ਬੰਦਾ ਵਾ, ਉਹਨੇ ਭੇਖ ਬਣਾਇਆ ਹੁੰਦਾ ਸਰੀਰ ਦਾ, ਮੰਨ ਲਓ।
ਹੂੰ।
ਭੇਖ ਤੋਂ ਬਗੈਰ ਕੋਈ ਫਸਦਾ ਨਹੀਂ ਕਿਸੇ ਕੋਲ।
ਸਹੀ ਹੈ।
ਇਹ ਗੁਰਬਾਣੀ ਨੇ ਵੀ ਇਸ ਚੀਜ਼ ਦੀ ਪ੍ਰੋੜਤਾ ਕੀਤੀ ਆ ਕਿ ਭੇਖ ਵੇਖ ਕੇ ਨਾ ਠੱਗੇ ਜਾਇਆ। ਇਹਨਾਂ ਦੀ ਸੁੱਚਮ ਇੰਨੀ ਆ, ਭਾਂਡੇ ਧੋ ਕੇ ਚੁੱਲ੍ਹੇ ਦੇ ਉੱਪਰ ਰੱਖਦੇ ਆ, ਧਰਤੀ ਨੂੰ ਪੁੱਟ ਕੇ ਲੱਕੜਾਂ ਵੀ ਧੋ ਕੇ ਬਾਲਦੇ ਆ ਉਹਦੇ ਥੱਲੇ ਚੁੱਲ੍ਹੇ ਬਣਾ ਕੇ, ਤੇ ਖਾ ਬੰਦੇ ਹੀ ਜਾਂਦੇ।
ਹੂੰ। ਵਾਹ। ਲੋਕ ਬਾਹਰੀ ਭੇਖ ਜਿਹੜਾ ਵਾ ਉਹ ਬੰਦੇ ਦਾ ਸਾਹਮਣੇ ਨਜ਼ਰ ਆ ਰਿਹਾ। ਹੁਣ ਤੁਹਾਨੂੰ ਪਤਾ ਮੈਂ ਤੁਹਾਡੇ ਸਾਹਮਣੇ ਬੈਠਾ, ਤੁਸੀਂ ਮੇਰੇ ਸਾਹਮਣੇ ਬੈਠੇ ਆ, ਅਸੀਂ ਕੱਪੜੇ ਵਧੀਆ ਪਾਏ ਆ, ਹਨਾ?
ਹੂੰ।
ਤੁਹਾਨੂੰ ਨਹੀਂ ਪਤਾ ਮੇਰੇ ਅੰਦਰ ਕੀ ਚੱਲ ਰਿਹਾ, ਮੈਨੂੰ ਨਹੀਂ ਪਤਾ ਤੁਹਾਡੇ ਅੰਦਰ ਕੀ ਚੱਲ ਰਿਹਾ। ਹੁਣ ਇਹਨਾਂ ਲੋਕਾਂ ਦੀ ਪਹਿਚਾਣ ਕਿਵੇਂ ਕੀਤੀ ਜਾਵੇ?
ਗਾਤਰੇ ਪਾਏ ਨੇ, ਦੂਰੇ ਦੂਰੇ ਗਾਤਰੇ ਚੋਲੇ ਪਾਏ ਨੇ, ਧਾਰਮਿਕ ਭੇਖ ਬਣਾਏ ਨੇ।
ਹੂੰ। ਹੂੰ।
ਇਹ ਵੇਖ ਕੇ ਨਾ ਇਹਨਾਂ ਨੂੰ ਸੰਤ ਆਖਣਾ ਗਲਤੀ ਹੈ
ਸੀਗਾ ਵੀ ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਠੱਗੇ ਜਾਂਦੇ ਨੇ, ਕਿਉਂਕਿ ਸਾਹਮਣੇ ਤਾਂ ਆਪਾਂ ਇੱਕ ਕਮਰੇ 'ਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਵਾ, ਹਨਾ, ਪਰ ਬਾਹਰ ਆਪਾਂ ਦੂਸਰੇ ਕਮਰੇ ਦੇ ਵਿੱਚ ਨਾਲ ਬੈਠ ਕੇ ਅਸੀਂ ਗੱਦੀ ਵੀ ਲਾ ਰਹੇ ਹਾਂ, ਅਸੀਂ ਥੌਲੇ ਵੀ ਪਾ ਰਹੇ ਹਾਂ।
ਜੀ। ਹੂੰ।
ਉਹਨਾਂ ਵਾਸਤੇ ਮੈਂ ਕਹਿ ਰਿਹਾ ਉਹਨਾਂ ਦੀ ਪਛਾਣ ਕਿਵੇਂ ਕਰੀਏ, ਕਿਉਂਕਿ ਲੋਕ ਇਸੇ ਗੱਲ ਤੇ ਠੱਗੇ ਜਾਂਦੇ, ਨਹੀਂ ਜੀ ਉੱਥੇ ਤਾਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਹੋਇਆ ਵਾ, ਉੱਥੇ ਕੋਈ ਪਖੰਡ ਨਹੀਂ ਹੋ ਰਿਹਾ।
ਤੇ ਮੈਂ ਤੇ ਹੋਰ ਪੈਮਾਨਾ ਵੇਖਦਾ ਹੁੰਦਾ, ਮੈਂ ਕਹਿੰਦਾ ਜਿਹੜਾ ਸੰਤ ਆ ਉਹਦੇ ਹੱਥ ਵੇਖਿਆ ਕਰੋ ਪਹਿਲਾਂ।
ਜੀ। ਹੂੰ।
ਮੂਰਖ ਦੀ ਤੁਲਨਾ ਵੀ ਇਸ ਤਰ੍ਹਾਂ ਕਰ ਸਕਦੇ ਹਾਂ ਆਪਾਂ ਵੀ ਉਹਨੂੰ ਵੀ ਅਕਲ ਦੇਣੀ ਬੜੀ ਮੁਸ਼ਕਲ ਆ। ਹੁਣ ਲੋਕਾਂ ਨੂੰ ਸਿੱਖ ਪ੍ਰਚਾਰਕ ਸਾਡੇ ਵੀਰ ਆ ਜਿਹੜੇ ਜਿੰਨੇ ਵੀ ਪ੍ਰਚਾਰਕ ਨੇ ਹਾਈ ਲੈਵਲ ਤੇ ਜਾਂ ਥੱਲੜੇ ਲੈਵਲ ਤੇ, ਉਹ ਬਥੇਰਾ ਵਿਚਾਰੇ ਆਪਣੇ ਲੈਵਲ ਤੇ ਬੋਲਦੇ ਰਹੇ ਨੇ ਕਿ ਬਾਜੋ ਲੋਕੋ ਬਾਜੋ, ਲੋਕਾਂ ਨੂੰ ਸਮਝ ਨਹੀਂ।
ਹੂੰ। ਹੂੰ। ਬਿਲਕੁਲ। ਸਾਡੀ ਅਰਦਾਸ ਤਾਕਤ ਹੈ। ਅਸੀਂ ਇਹ ਨਹੀਂ ਕਹਿੰਦੇ ਵੀ ਗੁਰੂ ਘਰ ਅਰਦਾਸ ਨਾ ਕਰੋ, ਅਰਦਾਸ ਸਾਡੀ ਤਾਕਤ ਹੈ। ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ, ਉਹ ਬੀਬੀ ਤਰਨ ਤਾਰਨ ਤੋਂ ਚੱਲ ਕੇ ਜਾਂਦੀ ਹੈ ਕਿ ਉਹਨੂੰ ਲਾਗੇ ਗੁਰੂ ਅਰਜਨ ਦੇਵ ਜੀ ਦਾ ਘਰ ਨਾ ਦਿਸਿਆ ਹੈ, ਉਹ ਚੇਚਾ ਉੱਥੇ ਪਖੰਡੀ ਸਾਧ ਕੋਲ ਜਾਂਦੀ ਹੈ, ਹੈ ਨਾ, ਤੇ ਉਹਦੇ ਕੋਲ ਜਾ ਕੇ ਅਰਦਾਸ ਕਰਾਉਣੀ, ਕੀ ਉਹਦੀ ਅਰਦਾਸ ਜ਼ਿਆਦਾ ਸੁਣੀ ਜਾਣੀ ਸੀ ਰੱਬ ਦੇ ਘਰ?
ਹੂੰ ਹੂੰ
ਕਿਵੇਂ ਦੇਖਦੇ ਹੋ ਇਸ ਚੀਜ਼?
ਇਹ ਕਿੰਨਿਆਂ ਨਾਲ ਇਸ ਤਰ੍ਹਾਂ ਹੋ ਗਿਆ ਹੋਊਗਾ? ਇਹ ਤੇ ਇੱਕ ਬੀਬੀ ਆਈ ਨਿਕਲ ਕੇ ਬਾਹਰ, ਹਜ਼ਾਰਾਂ ਹੀ ਬੀਬੀਆਂ ਨਾਲ ਇਸ ਤਰ੍ਹਾਂ ਹੋ ਚੁੱਕਾ,
ਹੂੰ। ਬਿਲਕੁਲ ਬੋਲੀਆਂ ਨਹੀਂ।
ਬੋਲੀਆਂ ਨਹੀਂ, ਉਹਨਾਂ ਨਾਲ ਇਸ ਤਰ੍ਹਾਂ ਵਾਪਰ ਚੁੱਕੀ ਘਟਨਾ।
ਹੂੰ। ਜੀ।
ਪਰ ਉਹ ਕਿੰਨੀਆਂ ਦਬੀਆਂ ਰਹਿ ਗਈਆਂ ਤੇ ਹਜ਼ਾਰਾਂ ਪਿੱਛੇ ਕੋਈ ਲੱਖਾਂ ਪਿੱਛੇ ਇੱਕ ਅੱਧੀ ਬੋਲ ਪਈ ਹੈ ਨਾ ਵੀ ਨਹੀਂ ਬਾਬਾ ਜੀ ਮੈਂ ਨਹੀਂ ਇਸ ਤਰ੍ਹਾਂ ਦੀ, ਮੇਰੇ ਨਾਲ ਇਸ ਤਰ੍ਹਾਂ ਨਾ ਕਰੋ, ਮੈਨੂੰ ਛੱਡ ਆਓ, ਮੇਰੇ ਘਰ ਛੱਡ ਆਓ।
ਬਿਲਕੁਲ। ਹੂੰ। ਹੂੰ।
ਪਰ ਕਿੰਨੀਆਂ ਨੇ ਫਿਰ ਇਹਨਾਂ ਬਾਬਿਆਂ ਕੋਲ ਤਰੀਕਾ ਬੜਾ ਖਸੂਤਾ।
ਹੂੰ। ਹੂੰ ਇਹ ਮਤਲਬ ਇੱਕ ਤਰ੍ਹਾਂ ਦਾ ਪਖੰਡ ਜਿਹੜਾ ਵਾ ਉਹ ਰੱਬ ਦੇ ਨਾਂ ਤੇ ਹੀ ਕੀਤਾ ਜਾ ਰਿਹਾ।
ਇਹ ਤੇ ਉਹ ਕਹਿੰਦੇ ਨੇ ਕਿ ਭਾਈ ਮਤ ਜਾਣੋ ਕਿਸੇ ਕੇ ਕਿਛ ਹਾਥ ਹੈ, ਸਭ ਕਰੇ ਕਰਾਇਆ।
ਹੂੰ। ਕਰੇ ਕਰਾਇਆ, ਬਿਲਕੁਲ।
ਕਰਨ ਕਰਾਉਣ ਵਾਲਾ ਰੱਬ ਆ, ਕਿਸੇ ਦੇ ਬੰਦੇ ਦੇ ਹੱਥ ਵਿੱਚ ਕੁਛ ਐਨ ਸਨ ਬੇਬੇ ਨਾਨਕੀ ਜੀ, ਭਾਈਆ ਜੈ ਰਾਮ ਜੀ, ਉਹਨਾਂ ਦੇ ਘਰ ਕੋਈ ਔਲਾਦ ਨਹੀਂ ਸੀ।
ਬਿਲਕੁਲ। ਹਾਂਜੀ। ਹਾਂ।
ਇਸ ਤੋਂ ਵੱਡੀ ਉਦਾਹਰਨ ਕੀ ਹੋ ਸਕਦੀ ਹੈ ਕੀ ਉਹਨਾਂ ਉਹ ਗੁਰੂ ਨਾਨਕ ਸਾਹਿਬ ਤੋਂ ਅਰਦਾਸ ਨਹੀਂ ਸੀ ਕਰਾ ਸਕਦੇ?
ਬਿਲਕੁਲ। ਬਿਲਕੁਲ।
ਪਰ ਉਹ ਭਾਣੇ ਵਿੱਚ ਰਹੇ ਨੇ ਪਰਮੇਸ਼ਰ ਦੇ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਜੀ।
ਹਾਂ। ਹਾਂ। ਕੁਝ ਘਰ ਤਾਂ ਇਹੋ ਜਿਹੇ ਵੀ ਹੈਗੇ ਜਿਹੜੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਰੱਖ ਕੇ ਤੇ ਕੰਮ ਫੇਰ ਉਹ ਰੱਖਾਂ ਧਾਗੇ ਦੇਣ ਵਾਲਾ ਹੀ।
ਹੂੰ
ਬਾਬਾ ਜੀ ਥੌਲਾ ਕਰ ਦਿੰਦੇ ਨੇ, ਬਾਬਾ ਜੀ ਡੰਗਰਾਂ ਨੂੰ ਦੁੱਧ ਨਹੀਂ ਦਿੰਦੇ, ਪੇੜਾ ਕਰ ਦਿੰਦੇ ਨੇ, ਬਾਬਾ ਜੀ ਜੇ ਕਿਸੇ ਬੱਚਾ ਬੁਖਾਰ ਉਹਦਾ ਉਹਦਾ ਥੌਲਾ ਪਾ ਦਿੰਦੇ ਨੇ। ਇਹ ਕਿੱਧਰ ਨੂੰ ਗੱਲਾਂ ਜਾ ਰਹੀਆਂ ਨੇ? ਗੁਰੂ ਸਾਹਿਬ ਇਸ ਚੀਜ਼ ਦੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਸਰ ਹਰ ਵਿਸ਼ੇ ਤੇ ਅਸੀਂ ਆਪਣੀ ਗੱਲਬਾਤ ਰੱਖਦੇ ਹਾਂ ਆਪਣੇ ਦਰਸ਼ਕਾਂ ਦੇ ਰੂਬਰੂ, ਤੇ ਸਾਡੇ ਦਰਸ਼ਕ ਬਹੁਤ ਪਿਆਰ ਦਿੰਦੇ ਨੇ ਹਰ ਇੱਕ ਵੀਡੀਓ ਨੂੰ। ਹਾਲ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਉਂਦਾ ਹੈ, ਇੱਕ ਪਖੰਡੀ ਬਾਬਾ ਜਿਸ ਨੇ ਕਿ ਗੁਰੂ ਕਾ ਬਾਣਾ ਵੀ ਪਹਿਨਿਆ ਹੋਇਆ ਹੈ, ਸ੍ਰੀ ਸਾਹਿਬ ਪਹਿਨਿਆ ਹੋਇਆ ਹੈ, ਤੇ ਇੱਕ ਬੀਬੀ ਨੂੰ ਪੁੱਤ ਦੇਣ ਦੀ ਲਾਲਸਾ ਦੇ ਨਾਲ ਆਪਣੇ ਘਰ ਵਿੱਚ ਬੁਲਾਉਂਦਾ ਹੈ ਤੇ ਉਸ ਬੀਬੀ ਦੇ ਨਾਲ ਗਲਤ ਕਾਰਜ ਜਿਹੜੇ ਉਹ ਕੀਤੇ ਜਾਂਦੇ ਹੈ। ਤੁਸੀਂ ਸਾਰਿਆਂ ਨੇ ਉਹ ਵੀਡੀਓ ਦੇਖੀ ਹੋਵੇਗੀ। ਤੇ ਇਸ ਵਿਸ਼ੇ ਤੇ ਅੱਜ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਮੌਜੂਦ ਨੇ ਸਿੱਖ ਪ੍ਰਚਾਰਕ ਵੀਰ ਹਰਦਿਆਲ ਸਿੰਘ ਸੁਰ ਸਿੰਘ। ਆਓ ਪਨੇ ਫਤਿਹ ਦੀ ਸਾਂਝ ਤੇ ਜਾਣਦੇ ਹਾਂ ਪੂਰੀ ਇਸ ਘਟਨਾਕ੍ਰਮ ਬਾਰੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਵੀਡੀਓ ਤੁਸੀਂ ਦੇਖੀ ਹੋਣੀ ਕੱਲ, ਕਿਵੇਂ ਦੇਖਦੇ ਹੋ ਇਸ ਘਟਨਾ ਨੂੰ?
ਵੀਰ ਜੀ, ਇਸ ਘਟਨਾ ਬਾਰੇ ਇੱਕ ਸ਼ਾਇਰ ਨੇ ਬੜਾ ਵਧੀਆ ਜ਼ਿਕਰ ਕੀਤਾ ਹੈ। ਉਹ ਕਹਿੰਦਾ ਹੈ ਕਿ ਧਰਮਾਂ ਵਾਲੇ ਧਰਮ ਦੇ ਨਾਂ ਤੇ ਕਦ ਤੱਕ ਕਾਰੋਬਾਰ ਕਰਨਗੇ, ਲੋਕ ਧਰਮ ਤੋਂ ਦੂਰ ਕਿਉਂ ਹੁੰਦੇ ਇਸ ਤੇ ਕਦੋਂ ਵਿਚਾਰ ਕਰਨਗੇ।
ਜੀ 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 ਹੂੰ
ਜਿਨ੍ਹਾਂ ਦੇ ਨਾਂ ਤੇ ਖਰਚ ਕਰੋੜਾਂ ਸੰਗਮਰਮਰ ਲਗਵਾਏ ਹੋਏ, ਉਹਨਾਂ ਨੇ ਜੋ ਸੰਦੇਸ਼ ਹੈ ਦਿੱਤਾ ਉਹਦਾ ਕਦ ਪ੍ਰਚਾਰ ਕਰਨਗੇ।
ਜੀ। ਹੂੰ
ਬਾਹਰੀ ਬਾਣਾ ਪਾ ਦੂਜੇ ਨੂੰ ਘਟੀਆ ਸਮਝਣਾ ਆਪਣੇ ਨਾਲੋਂ, ਬੰਦਿਆਂ ਨੂੰ ਜੋ ਨਫ਼ਰਤ ਕਰਦੇ ਰੱਬ ਨਾਲ ਕੀ ਪਿਆਰ ਕਰਨਗੇ।
ਜੀ ਹੂੰ ਜੀ
ਜਿਨ੍ਹਾਂ ਰਹਿਬਰਾਂ ਧਰਮ ਚਲਾਏ ਖੁਆਬ 'ਚ ਵੀ ਨਹੀਂ ਸੋਚਿਆ ਹੋਣਾ ਕਿ ਧਰਮ ਦੇ ਨਾਂ ਤੇ ਲੋਕੀ ਕੈਸੇ ਕੈਸੇ ਅਤਿਆਚਾਰ ਕਰਨਗੇ।
ਹੂੰ ਜੀ ਵਾਹ।
ਜਿਨ੍ਹਾਂ ਨੇ ਧਰਮ ਚਲਾਏ ਉਹਨਾਂ ਕਦੀ ਖੁਆਬ ਵੀ ਨਹੀਂ ਸੀ ਇਹ ਲੈ ਕੇ ਸਾਡੇ ਤੋਂ ਬਾਅਦ ਚ ਮਗਰੋਂ ਲੋਕ ਇਹੋ ਜਿਹੇ ਅਤਿਆਚਾਰ ਕਰਨਗੇ।
ਬਿਲਕੁਲ।
ਵੀਰ ਜੀ, ਗੱਲ ਭੇਖ ਦੀ ਆ। ਜਦੋਂ ਕੋਈ ਵੀ ਬੰਦਾ ਵਾ ਉਹਨੇ ਭੇਖ ਬਣਾਇਆ ਹੁੰਦਾ ਸਰੀਰ ਦਾ, ਮੰਨ ਲਓ ਭੇਖ ਤੋਂ ਬਗੈਰ ਕੋਈ ਫਸਦਾ ਨਹੀਂ ਕਿਸੇ ਕੋਲ।
ਹੂੰ ਸਹੀ ਹੈ।
ਇਹ ਗੁਰਬਾਣੀ ਨੇ ਵੀ ਇਸ ਚੀਜ਼ ਦੀ ਪ੍ਰੋੜਤਾ ਕੀਤੀ ਆ ਕਿ ਭੇਖ ਵੇਖ ਕੇ ਨਾ ਠੱਗੇ ਜਾਇਆ ਕਰੋ।
ਜੀ।
ਜਿਸ ਤਰ੍ਹਾਂ ਆਪਾਂ ਬਾਬਾ ਕਬੀਰ ਸਾਹਿਬ ਜੀ ਦਾ ਬਚਨ ਪੜ੍ਹਦੇ ਹਾਂ, ਉਹ ਕਹਿੰਦੇ ਗੱਜ ਸਾਢੇ ਤੈ ਤੈ ਧੋਤੀਆਂ ਤੇਰੇ ਪਾਇਣ ਤੱਗ, ਗਲੀ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨੇ ਬੱਗ, ਓਏ ਹਰ ਕੇ ਸੰਤ ਨਾ ਆਖੀਐ ਬਾਹ ਨਾਰ ਸਕੇ ਠੱਗ।
ਹੂੰ ਹੂੰ
ਕਹਿੰਦੇ ਜਿਨ੍ਹਾਂ ਗਲ 'ਚ ਮਾਲਾ ਪਾਈਆਂ ਨੇ, ਹੱਥ 'ਚ ਲੋਟੇ ਫੜੇ ਨੇ, ਤੇਰੇ ਤੇਰੇ ਗਾਤਰੇ ਪਾਏ ਨੇ, ਦੂਰੇ ਦੂਰੇ ਗਾਤਰੇ ਚੋਲੇ ਪਾਏ ਨੇ, ਧਾਰਮਿਕ ਭੇਖ ਬਣਾਏ ਨੇ, ਇਹ ਵੇਖ ਕੇ ਨਾ ਇਹਨਾਂ ਨੂੰ ਸੰਤ ਆਖਣਾ ਗਲਤੀ ਹੈ।
ਹੂੰ ਬਿਲਕੁਲ। ਹੂੰ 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 ਅੰਦਰਲਾ ਵੀ ਟੋਹ ਕੇ ਦੇਖ ਲਿਓ ਜੀ।
ਜਿਵੇਂ ਗੁਰੂ ਨਾਨਕ ਸਾਹਿਬ ਕਹਿੰਦੇ ਨਾ, ਜਿਨ ਪੱਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ।
ਵਾਹ ਵਾਹ।
ਮਹਾਰਾਜ ਕਹਿੰਦੇ ਜਿਨ੍ਹਾਂ ਦੇ ਅੰਦਰ ਰੇਸ਼ਮ ਵਰਗੇ ਨੇ, ਬਾਹਰੋਂ ਭਾਵੇਂ ਲੀਰਾਂ ਹੀ ਪਾਈ ਫਿਰਦੇ ਨੇ, ਉਹ ਦੁਨੀਆ ਦੇ ਵਿੱਚ ਭਲੇ ਗਿਣੇ ਜਾਂਦੇ।
ਹਾਂ, ਬਿਲਕੁਲ ਬਿਲਕੁਲ।
ਪਰ ਸਾਡੀ ਆਦਤ ਹੈ ਅਸੀਂ ਭੇਖ ਨੂੰ, ਅਸੀਂ ਸੁੱਚਮ ਭੇਟ ਨੂੰ ਜ਼ਿਆਦਾ ਮੰਨਦੇ ਹਾਂ।
ਹੂੰ ਹੂੰ
ਬਾਸਨ ਮਾਂਜ ਚਰਾਵੇਂ ਉੱਪਰ ਕਾਠੀ ਧੋਏ ਜਲਾਵੇਂ, ਬਸੁਧਾ ਖੋਦ ਕਰੈਂ ਦੋਏ ਚੂਲੇ ਸਾਰੇ ਮਾਨਸ ਖਾਵੇਂ।
ਜੀ ਜੀ।
ਇਹਨਾਂ ਦੀ ਸੁੱਚਮ ਇੰਨੀ ਐ, ਭਾਂਡੇ ਧੋ ਕੇ ਚੁੱਲ੍ਹੇ ਦੇ ਉੱਪਰ ਰੱਖਦੇ ਆ, ਧਰਤੀ ਨੂੰ ਪੁੱਟ ਕੇ ਲੱਕੜਾਂ ਵੀ ਧੋ ਕੇ ਬਾਲਦੇ ਆ ਉਹਦੇ ਥੱਲੇ ਚੁੱਲ੍ਹੇ ਬਣਾ ਕੇ, ਤੇ ਖਾ ਬੰਦੇ ਹੀ ਜਾਂਦੇ ਆ,
ਹੂੰ। ਵਾਹ। ਖਾ ਬੰਦੇ ਜਾਂਦੇ, ਕਿਆ ਬਾਤ ਹੈ।
ਟਾਹਣੀਆਂ ਸਮੇਤ ਰੁੱਖ ਖਾ ਜਾਂਦੇ। ਜਿਸ ਤਰ੍ਹਾਂ ਉਹ ਬੀਬੀ ਨੇ ਆਖਿਆ, ਉਹ ਕਹਿੰਦੀ ਮੇਰੀ ਨਾਲ ਬੇਟੀ ਵੀ ਗਈ ਸੀ, ਉਹਨੂੰ ਵੀ ਗੋਲੀਆਂ ਪਾ ਕੇ ਇਹਨਾਂ ਅੰਦਰ ਬੇਹੋਸ਼ ਕਰਤਾ।
ਹੂੰ। ਜੀ।
ਹੁਣ ਮੰਨ ਲਓ ਜੇ ਬੇਟੀ ਨਾਲ ਵੀ ਘਟੀਆ ਕਰਮ ਕਰ ਦਿੰਦੇ ਤੇ ਟਾਹਣੀਆਂ ਸਮੇਤ ਰੁੱਖ ਖਾ ਗਏ ਸੀ ਨਾ।
ਹੂੰ। ਬਿਲਕੁਲ।
ਡਾਲਾ ਸਿਓ ਪੇਡਾ ਗਟਕਾਵੇਂ, ਐਸੇ ਸੰਤ ਨਾ ਮੋਕੋ ਭਾਵੇਂ।
ਹੂੰ। ਵਾਹ।
ਕਬੀਰ ਸਾਹਿਬ ਕਹਿੰਦੇ ਮੈਨੂੰ ਇਹੋ ਜਿਹੇ ਸੰਤ ਨਹੀਂ ਚੰਗੇ ਲੱਗਦੇ ਜਿਹੜੇ ਟਾਹਣੀਆਂ ਸਮੇਤ ਰੁੱਖ ਖਾ ਜਾਂਦੇ।
ਜੀ ਜੀ ਜੀ।
ਤੇ ਮੈਂ ਤੇ ਹੋਰ ਪੈਮਾਨਾ ਵੇਖਦਾ ਹੁੰਦਾ, ਮੈਂ ਕਹਿੰਦਾ ਜਿਹੜਾ ਸੰਤ ਆ ਉਹਦੇ ਹੱਥ ਵੇਖਿਆ ਕਰੋ ਪਹਿਲਾਂ।
ਜੀ। ਹੂੰ।
ਜੇ ਤੇ ਡਵਾ ਰੋਟੀ ਵਰਗੇ ਆ, ਚਿੱਟੇ ਆ ਪੂਣੀ ਵਰਗੇ, ਸਮਝੋ ਕੁੱਖ ਨਹੀਂ ਕਰਦਾ, ਵਿਹਲੜ ਹੈ, ਇਹਦੇ ਪੱਲੇ ਕੁਝ ਨਹੀਂ।
ਹੂੰ। ਕੱਖ ਨਹੀਂ ਹੈ, ਵਿਹਲੜ ਹੈ। ਵਾਹ।
ਕਿਉਂਕਿ ਗੱਲ ਅਸੀਂ ਕਰਦੇ ਗੁਰੂ ਨਾਨਕ ਸਾਹਿਬ ਨੇ ਹਲ ਵਾਹੁਣ ਦੀ, ਨਦੀਨ ਕੱਢਣ ਦੀ, ਤੇ ਜੇ ਹੱਥ ਸਾਡੇ ਪੂਣੀਆਂ ਵਰਗੇ ਕੂਲੇ ਆ, ਅਸੀਂ ਗੁਰੂ ਨਾਨਕ ਸਾਹਿਬ ਦੇ ਰਸਤੇ ਤੇ ਕਿਸ ਤਰ੍ਹਾਂ ਚੱਲ ਪਵਾਂਗੇ?
ਆਹ। ਜੀ। ਬਿਲਕੁਲ ਬਿਲਕੁਲ।
ਮੇਰੀ ਮੇਰਾ ਪੈਮਾਨਾ ਇਹ ਆ ਵੀ ਹੱਥ ਵੇਖੋ, ਵੀ ਜੇ ਹੱਥ ਤੇ ਐ ਵਧੀਆ ਲਿਸ਼ਕਰਾਂ ਮਾਰਨ ਦਾ ਤੇ ਸਮਝੋ ਵੀ।
ਜੀ ਜੀ। ਹੂੰ। ਹੂੰ। ਅਸਲ ਦੇ ਵਿੱਚ ਨਾ ਹਰਪਾਲ ਹਰਦਿਆਲ ਸਿੰਘ ਜੀ, ਅਸਲ ਦੇ ਵਿੱਚ ਗੱਲ ਇਹ ਆ ਵੀ ਅੱਜ ਕੱਲ੍ਹ ਨਾ ਸਮਾਂ ਇਸ ਤਰ੍ਹਾਂ ਦਾ ਆ ਗਿਆ, ਕਹਿੰਦੇ ਵੀ ਜਿਹੜਾ ਦਿਖਦਾ ਉਹੋ ਹੀ ਵਿਕਦਾ।
ਹਾਂਜੀ ਹਾਂਜੀ
ਆਪਾਂ ਤਾਂ ਉਹਦਾ ਬਾਹਰੀ ਰੂਪ ਸੋਹਣਾ ਰੂਪ ਵੇਖ ਲੈਂਦੇ ਵੀ ਰੰਗ ਬਿਰੰਗੇ ਬਾਬਾ ਜੀ ਨੇ ਬੜੇ ਚੋਲੇ ਸੋਹਣੇ ਪਾਏ ਆ, ਬਾਬਾ ਜੀ ਦੀ ਜੁੱਤੀ ਬੜੀ ਸੋਹਣੀ ਸੀ, ਬਾਬਾ ਜੀ ਦੇ ਮੂੰਹ ਚੋਂ ਫੁੱਲ ਕਿਰਦੇ ਸੀ ਜਿਉਂ ਸ਼ਬਦ ਬੋਲਦੇ ਆ, ਪਰ ਜਿਹੜਾ ਅੰਦਰ ਉਹਦੇ ਘਿਰਣਾ ਜਾਂ ਨਫ਼ਰਤ ਭਰੀ ਸੀ ਜਾਂ ਉਹ ਲਾਲਸਾ ਭਰੀ ਸੀ, ਜੇ ਜਿਹਨੂੰ ਆਪਾਂ ਸੈਕਸ ਐਜੂਕੇਸ਼ਨ ਕਹਿੰਦੇ ਆ, ਹੁਣ ਸੈਕਸ ਬਾਰੇ ਔਰ ਉਹ ਬੰਦੇ ਨੇ ਇਹ ਇਹ ਕੰਮ ਕੀਤਾ ਨਾ, ਇੱਕ ਔਰਤ ਨੂੰ ਆਪਣੇ ਘਰ ਬੁਲਾਇਆ ਜਾਂਦਾ ਹੈ, ਕਿਸ ਤਰ੍ਹਾਂ ਉਹਦੇ ਨਾਲ ਹੁੰਦਾ, ਕਿਸ ਤਰ੍ਹਾਂ ਲੋਕ ਬਾਹਰੀ ਭੇਖ ਜਿਹੜਾ ਵਾ ਉਹ ਬੰਦੇ ਦਾ ਸਾਹਮਣੇ ਨਜ਼ਰ ਆ ਰਿਹਾ।
ਹਾਂਜੀ ਹੂੰ ਹਾਂਜੀ ਹੂੰ
ਹੁਣ ਤੁਹਾਨੂੰ ਪਤਾ ਮੈਂ ਤੁਹਾਡੇ ਸਾਹਮਣੇ ਬੈਠਾ, ਤੁਸੀਂ ਮੇਰੇ ਸਾਹਮਣੇ ਬੈਠੇ ਆ, ਅਸੀਂ ਕੱਪੜੇ ਵਧੀਆ ਪਾਏ ਆ, ਹੈ ਨਾ?
ਹੂੰ
ਤੁਹਾਨੂੰ ਨਹੀਂ ਪਤਾ ਮੇਰੇ ਅੰਦਰ ਕੀ ਚੱਲ ਰਿਹਾ, ਮੈਨੂੰ ਨਹੀਂ ਪਤਾ ਤੁਹਾਡੇ ਅੰਦਰ ਕੀ ਚੱਲ ਰਿਹਾ। ਹੁਣ ਇਹਨਾਂ ਲੋਕਾਂ ਦੀ ਪਹਿਚਾਣ ਕਿਵੇਂ ਕੀਤੀ ਜਾਵੇ?
ਵੀਰ ਜੀ ਵੇਖੋ, ਇਹਨਾਂ ਦੀ ਪਹਿਚਾਣ ਜਿਵੇਂ ਆਪਾਂ ਗੱਲ ਕਰਕੇ ਹਟੇ ਆ ਵੀ ਕਿਰਦਾਰ ਤੋਂ ਪਛਾਣ ਹੁੰਦੀ ਹੈ।
ਜੀ ਬਿਲਕੁਲ।
ਮਨੁੱਖ ਦਾ ਕਿਰਦਾਰ ਜਿਹੜਾ ਵਾ ਉਹ ਚੰਗਾ ਹੋਣਾ ਜ਼ਰੂਰੀ ਹੈ।
ਬਿਲਕੁਲ।
ਬਾਕੀ ਜਿਹੜਾ ਮੂਰਖ ਮਨੁੱਖ ਹੈ ਉਸ ਨੂੰ ਅਕਲ ਦੇਣੀ ਬੜੀ ਔਖੀ ਹੈ, ਉਹਦੇ ਵੱਸ ਦੀ ਗੱਲ ਨਹੀਂ ਪਹਿਚਾਣ ਕਰ ਜਾਣੀ, ਕਿਉਂਕਿ ਮੂਰਖ ਨੂੰ ਅਕਲ ਦੇਣੀ ਐਵੇਂ ਜਿਵੇਂ ਗੁੰਮਟ ਗੋਲ ਹੁੰਦਾ ਨਾ, ਅਖਰੋਟ ਵੀ ਗੋਲ ਹੁੰਦਾ।
ਹੂੰ। ਹੂੰ। ਬਿਲਕੁਲ।
ਜੇ ਆਪਾਂ ਆਖੀਏ ਚਾਹੀਏ ਵੀ ਤੇ ਗੁੰਮਟ ਦੇ ਉੱਤੇ ਅਖਰੋਟ ਨੂੰ ਨਹੀਂ ਖਿਲਾਰ ਸਕਦੇ।
ਸਹੀ ਹੈ, ਸਹੀ ਹੈ।
ਇਸੇ ਤਰ੍ਹਾਂ ਮੂਰਖ ਨੂੰ ਕਦੀ ਵੀ ਆਪਾਂ ਅਕਲ ਨਹੀਂ ਦੇ ਸਕਦੇ।
ਹੂੰ।
ਮੂਰਖ ਦੀ ਤੁਲਨਾ ਵੀ ਇਸ ਤਰ੍ਹਾਂ ਕਰ ਸਕਦੇ ਹਾਂ ਆਪਾਂ ਵੀ ਉਹਨੂੰ ਵੀ ਅਕਲ ਦੇਣੀ ਬੜੀ ਮੁਸ਼ਕਲ ਆ। ਹੁਣ ਲੋਕਾਂ ਨੂੰ ਸਿੱਖ ਪ੍ਰਚਾਰਕ ਸਾਡੇ ਵੀਰ ਆ ਜਿਹੜੇ ਜਿੰਨੇ ਵੀ ਪ੍ਰਚਾਰਕ ਨੇ ਹਾਈ ਲੈਵਲ ਤੇ ਜਾਂ ਥੱਲੜੇ ਲੈਵਲ ਤੇ, ਉਹ ਬਥੇਰਾ ਵਿਚਾਰੇ ਆਪਣੇ ਲੈਵਲ ਤੇ ਬੋਲਦੇ ਰਹੇ ਨੇ ਕਿ ਬਾਜੋ ਲੋਕੋ ਬਾਜੋ, ਲੋਕਾਂ ਨੂੰ ਸਮਝ ਨਹੀਂ ਆਈ।
ਹੂੰ। ਹੂੰ। ਬਿਲਕੁਲ। ਨਹੀਂ ਆਈ।
ਹੁਣ ਵੇਖੋ ਫਿਰ ਉਹ ਚੀਕ ਚਿਹਾੜਾ ਕਿਸ ਤਰ੍ਹਾਂ ਵੱਜ ਰਿਹਾ, ਰੋਣੇ ਨਿਕਲ ਰਹੇ ਨੇ, ਬੁਰੇ ਹਾਲ ਨੇ।
ਹੂੰ ਹੂੰ
ਇਹ ਫਿਰ ਇੱਕ ਗੱਲ ਹੋਰ ਵੇਖੀ ਆਪਾਂ ਵੀ ਇਹ ਤੇ ਜਿਵੇਂ ਆਪਾਂ ਕਹਿੰਦੇ ਹੁੰਦੇ ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ,
ਬਿਲਕੁਲ।
ਇਸ ਇਹ ਕਿੰਨਿਆਂ ਨਾਲ ਇਸ ਤਰ੍ਹਾਂ ਹੋ ਗਿਆ ਹੋਊਗਾ। ਇਹ ਤੇ ਇੱਕ ਬੀਬੀ ਆਈ ਨਿਕਲ ਕੇ ਬਾਹਰ, ਹਜ਼ਾਰਾਂ ਹੀ ਬੀਬੀਆਂ ਨਾਲ ਇਸ ਤਰ੍ਹਾਂ ਹੋ ਚੁੱਕਾ,
ਹੂੰ ਬਿਲਕੁਲ, ਬੋਲੀਆਂ ਨਹੀਂ।
ਬੋਲੀਆਂ ਨਹੀਂ,
ਹੂੰ
ਉਹਨਾਂ ਨਾਲ ਇਸ ਤਰ੍ਹਾਂ ਵਾਪਰ ਚੁੱਕੀ ਘਟਨਾ।
ਜੀ।
ਪਰ ਉਹ ਕਿੰਨੀਆਂ ਦਬੀਆਂ ਰਹਿ ਗਈਆਂ ਤੇ ਹਜ਼ਾਰਾਂ ਪਿੱਛੇ ਕੋਈ ਲੱਖਾਂ ਪਿੱਛੇ ਇੱਕ ਅੱਧੀ ਬੋਲ ਪਈ ਹੈ ਨਾ ਵੀ ਨਹੀਂ ਬਾਬਾ ਜੀ ਮੈਂ ਨਹੀਂ ਇਸ ਤਰ੍ਹਾਂ ਦੀ, ਮੇਰੇ ਨਾਲ ਇਸ ਤਰ੍ਹਾਂ ਨਾ ਕਰੋ, ਮੈਨੂੰ ਛੱਡ ਆਓ, ਮੇਰੇ ਘਰ ਛੱਡ ਆਓ।
ਬਿਲਕੁਲ। ਹੂੰ ਹੂੰ ਹੂੰ
ਪਰ ਕਿੰਨੀਆਂ ਨੇ। ਫਿਰ ਇਹਨਾਂ ਬਾਬਿਆਂ ਕੋਲ ਤਰੀਕਾ ਬੜਾ ਖਸੂਤਾ।
ਜੀ।
ਮੈਂ ਖੁਦ ਇਹ ਅੱਖੀਂ ਵੇਖੀ ਘਟਨਾ ਵਾ। ਇੱਕ ਬਾਬਾ ਉਹ ਕਹਿੰਦਾ ਮੇਰੇ ਹੀ ਬਾਬਾ ਵਡਭਾਗ ਸਿੰਘ ਆਉਂਦਾ
ਜੀ। ਅੱਛਾ ਜੀ, ਵਾਹ।
ਤੇ ਇੰਨੇ ਘੰਟੇ ਰਹਿੰਦਾ।
ਹੂੰ
ਉਹ ਬੀਬੀ ਇੱਕ ਭੈਣ ਬਣਾਈ, ਉਹ ਭੈਣ ਬਣ ਗਈ ਬਾਬੇ ਦੀ।
ਹੂੰ
ਉਹਨੇ ਆਖਣਾ ਹੁਣ ਬਾਬੇ ਨੇ ਮੇਰੇ 'ਚ ਇੰਨੇ ਘੰਟੇ ਰਹਿਣਾ ਵਾ, ਹੁਣ ਜੋ ਵੀ ਮੇਰੀ ਕੋਈ ਗਰੰਟੀ ਨਹੀਂ, ਹੁਣ ਭਾਵੇਂ ਬਾਬਾ ਲੱਤਾਂ ਘਟਾਵੇ ਭਾਵੇਂ ਸਿਰ 'ਚ ਮਾਲਸ਼ ਕਰਾਵੇ, ਉਹ ਬਾਬੇ ਦੀ ਹੋਣੀ ਹੈ, ਮੇਰੀ ਨਹੀਂ ਹੋਣੀ।
ਹੂੰ ਹੂੰ
ਮੈਂ ਮੈਂ ਭੈਣ ਤੋਂ ਇਹੋ ਜਿਹਾ ਕੰਮ ਨਹੀਂ ਕਰਾ ਸਕਦਾ।
ਮੇਰੀ ਨਹੀਂ ਹੋਣੀ। ਬਿਲਕੁਲ।
ਇਹੋ ਜਿਹੇ ਵੀ ਇਨਸਾਨ ਜਿਹੜੇ ਨੇ ਉਹ ਮਤਲਬ ਸ਼ੋਸ਼ਣ ਕਰਦੇ ਨੇ ਲੋਕਾਂ ਦਾ,
ਹੂੰ ਹੂੰ ਇਹ ਮਤਲਬ ਇੱਕ ਤਰ੍ਹਾਂ ਦਾ ਪਖੰਡ ਜਿਹੜਾ ਵਾ ਉਹ ਰੱਬ ਦੇ ਨਾਂ ਤੇ ਹੀ ਕੀਤਾ ਜਾ ਰਿਹਾ।
ਰੱਬ ਦੇ ਨਾਂ ਤੇ ਪਖੰਡ ਕਰ ਰਹੇ ਨੇ। ਜਿਸ ਤਰ੍ਹਾਂ ਮਹਾਰਾਜ ਤੇ ਕਹਿੰਦੇ ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦਿੰਦੇ ਤੋੜ ਨਾ ਆਵੇ ਗਣਤ ਭਰੇ ਭੰਡਾਰ, ਪਰ ਦਾਤੇ ਤੋਂ ਮੰਗਣਾ ਹੋਣਾ ਚਾਹੀਦਾ ਹੈ ਨਾ।
ਹੂੰ ਹੂੰ ਬਿਲਕੁਲ। ਹੂੰ ਹੂੰ ਜੀ ਜੀ। ਕੀ ਇਸ ਤਰ੍ਹਾਂ ਜੀ ਹਾਂ, ਇੱਥੇ ਆਉਣ ਲੱਗਾ ਮੈਂ।
ਉਹ ਬੀਬੀ ਕਹਿੰਦੀ ਮੈਂ ਪੁੱਤਰ ਦੀ ਦਾਤ ਲੈਣ ਗਈ ਹਾਂ।
ਹਾਂਜੀ, ਮੈਂ ਇਹੋ ਪੁੱਛਣ ਲੱਗਾ ਸੀ, ਵਾਕਈ ਇੱਦਾਂ ਕੁਝ ਹੁੰਦਾ ਵੀ ਹੈਗਾ ਵਾ ਵੀ ਲੋਕ ਜਿਹੜੇ ਤੰਤਰਾਂ ਮੰਤਰਾਂ ਦੇ ਚੱਕਰ ਦੇ ਵਿੱਚ ਪੈ ਰਹਿੰਦੇ?
ਹਾਂਜੀ।
ਇੱਕ ਚਲੋ ਸਾਡੀ ਅਰਦਾਸ ਤਾਕਤ ਆ, ਅਸੀਂ ਇਹ ਨਹੀਂ ਕਹਿੰਦੇ ਵੀ ਗੁਰੂ ਘਰ ਅਰਦਾਸ ਨਾ ਕਰੋ, ਅਰਦਾਸ ਸਾਡੀ ਤਾਕਤ ਹੈ, ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ। ਉਹ ਬੀਬੀ ਤਰਨ ਤਾਰਨ ਤੋਂ ਚੱਲ ਕੇ ਜਾਂਦੀ ਹੈ ਕਿ ਉਹਨੂੰ ਲਾਗੇ ਗੁਰੂ ਅਰਜਨ ਦੇਵ ਜੀ ਦਾ ਘਰ ਨਾ ਦਿਸਿਆ ਹੈ, ਉਹ ਚੇਚਾ ਉੱਥੇ ਪਖੰਡੀ ਸਾਧ ਕੋਲ ਜਾਂਦੀ ਹੈ, ਹੈ ਨਾ, ਤੇ ਉਹਦੇ ਕੋਲ ਜਾ ਕੇ ਅਰਦਾਸ ਕਰਾਉਣੀ, ਕੀ ਉਹਦੀ ਅਰਦਾਸ ਜ਼ਿਆਦਾ ਸੁਣੀ ਜਾਣੀ ਸੀ ਰੱਬ ਦੇ ਘਰ?
ਹੂੰ ਹੂੰ
ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਵੀਰ ਜੀ, ਅਰਦਾਸ ਮਹਾਰਾਜ ਘਰ ਵਿੱਚ ਉਹ ਸੁਣੀ ਜਾਂਦੀ ਹੈ ਜਿਹ 'ਚ ਸੱਤ ਸੰਤੋਖ ਹੁੰਦਾ।
ਜੀ।
ਸੰਤੋਖ ਤੇ ਸਚਾਈ ਹੋਵੇ ਅਰਦਾਸ 'ਚ, ਸੱਤ ਸੰਤੋਖ ਹੋਵੇ ਅਰਦਾਸ ਤਾਂ ਸੁਣ ਸੱਦ ਬਹਾਲੇ ਪਾਸ।
ਬਿਲਕੁਲ ਬਿਲਕੁਲ। ਹੂੰ ਜੀ।
ਜਿੰਨਾ ਚਿਰ ਸਾਡੀਆਂ ਅਰਦਾਸਾਂ 'ਚ ਸੱਤ ਸੰਤੋਖ ਨਹੀਂ ਹੈਗਾ, ਉਹ ਨਹੀਂ ਸੁਣੀਆਂ ਜਾਣਗੀਆਂ।
ਬਿਲਕੁਲ ਬਿਲਕੁਲ ਸਹੀ ਹੈ, ਸਹੀ ਜੀ।
ਸਚਾਈ ਤੇ ਸੰਤੋਖ, ਸੱਤ ਸੰਤੋਖ ਹੋਵੇ ਅਰਦਾਸ ਤਾਂ ਸੁਣ ਸੱਦ ਬਹਾਲੇ ਪਾਸ, ਮਹਾਰਾਜ ਕਹਿੰਦੇ ਫਿਰ ਉਹ ਪ੍ਰਮਾਤਮਾ ਸੁਣ ਕੇ ਬੰਦੇ ਨੂੰ ਲਾਗੇ ਬਿਠਾਲਦਾ।
ਹੂੰ
ਸੋ ਜਿਵੇਂ ਤੁਸੀਂ ਗੱਲ ਕਰ ਰਹੇ ਸੀ ਕਿ ਇਹ ਬੰਦਿਆਂ ਦੇ ਹੱਥ ਕੁਝ ਹੈ ਆ, ਪਰ ਇਹ ਜੇ ਆਪਾਂ ਮਹਾਰਾਜ ਤੋਂ ਹੀ ਪੁੱਛੀਏ ਤੇ ਉਹ ਕਹਿੰਦੇ ਨੇ ਕਿ ਭਾਈ ਮਤ ਜਾਣੋ ਕਿਸੇ ਕੇ ਕਿਛ ਹੱਥ ਹੈ, ਸਭ ਕਰੇ ਕਰਾਇਆ।
ਹਾਂ, ਹੂੰ ਕਰੇ ਕਰਾਇਆ, ਬਿਲਕੁਲ।
ਕਰਨ ਕਰਾਉਣ ਵਾਲਾ ਰੱਬ ਆ, ਕਿਸੇ ਦੇ ਬੰਦੇ ਦੇ ਹੱਥ ਵਿੱਚ ਕੁਛ ਨਹੀਂ ਆ। ਸੁਖਮਨੀ ਸਾਹਿਬ ਪੜ੍ਹਦੇ ਹਾਂ ਆਪਾਂ, ਮਾਨੋ ਕੀ ਟੇਕ ਬ੍ਰਿਥੀ ਸਭ ਜਾਣ, ਦੇਵਨ ਕੋ ਇੱਕ ਹੈ ਭਗਵਾਨ।
ਹੂੰ ਜੀ। ਹੂੰ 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 ਬਿਲਕੁਲ।
ਜੇ ਬੰਦੇ ਦੀ ਆਸ ਲਾਈ ਬੈਠਦਾ ਤੇ ਬਿਰਥੀ ਹੈ।
ਹੂੰ।
ਦੇਵਣ ਵਾਲਾ ਪਰਮਾਤਮਾ ਹੈ, ਭਗਵਾਨ, ਜਿਸਕੇ ਦੀਏ ਰਹਿ ਅਗਾਏ, ਜਿਸ ਦੇ ਦਿੱਤਿਆਂ ਪੂਰੀ ਪੈਂਦੀ ਹੈ, ਬੋਰ ਨਾ ਤ੍ਰਿਸ਼ਨਾ ਲੱਗ ਗਿਆ ਹੈ, ਮਾਰੇ ਰਾਖੇ ਇੱਕੋ ਆਪ, ਮਾਨੋ ਕੇ ਕਿਛ ਨਾਹੀ ਆਖ।
ਪਰਮਾਤਮਾ, ਬਿਲਕੁਲ। ਹੂੰ। ਸਹੀ। ਹੂੰ। ਹੂੰ। ਨਹੀਂ ਆ, ਬਿਲਕੁਲ।
ਬੰਦੇ ਦੇ ਹੱਥ ਵੱਸ ਕੁਛ ਨਹੀਂ ਹੈ, ਪਰ ਲੋਕ
ਜੀ ਜੀ ਇੱਕ ਚੀਜ਼ ਹੋਰ ਹੈ ਭਾਜੀ ਕਿ ਜ਼ਿਆਦਾਤਰ ਨਾ ਸਾਨੂੰ ਵੰਸ਼ ਚਲਾਉਣ ਵਾਸਤੇ ਪੁੱਤਰ ਦੀ ਲਾਲਸਾ ਹੀ ਬਣੀ ਰਹਿੰਦੀ ਹੈ ਨਾ। ਧੀਆਂ ਨੂੰ ਅਸੀਂ ਕਿਉਂ ਨਹੀਂ ਸਮਝਦੇ ਵੀ ਧੀਆਂ ਵੀ ਅੱਜ ਦੀਆਂ ਜਹਾਜ਼ ਲਾ ਰਹੀਆਂ ਨੇ, ਧੀਆਂ ਅੱਜ ਦੀਆਂ ਲੀਡਰ ਬਣੀਆਂ ਨੇ, ਮੰਤਰੀ ਬਣੀਆਂ ਨੇ, ਜੱਜ ਬਣੀਆਂ ਨੇ। ਸਾਡੇ ਮਨ ਦੇ ਵਿੱਚ ਇੱਕ ਜ਼ਹਿਰ ਕਿਉਂ ਭਰ ਗਿਆ ਵੀ ਸਾਨੂੰ ਪੋਤੀ ਚਾਹੀਦਾ ਹੈ?
ਇਹਦੇ ਪਿੱਛੇ ਵੀਰ ਜੀ ਅਨਪੜ੍ਹਤਾ ਬਹੁਤ ਕੰਮ ਕਰ ਰਹੀ ਹੈ।
ਹੂੰ।
ਇੱਕ ਨਾ ਕੋਈ ਕੁੱਤੀ ਤੁਰੀ ਜਾ ਰਹੀ ਸੀ ਤੇ ਸ਼ਹਿਰ ਲਾਗੋਂ ਲੰਘ ਰਿਹਾ, ਉਸਨੇ ਇੱਕ ਸ਼ੇਰ ਬੜਾ ਵਧੀਆ ਬਣਾਇਆ।
ਜੀ। ਹਾਂ।
ਉਹ ਕਹਿੰਦਾ ਇੱਕ ਕੁੱਤੀ ਆਪਣੇ ਬੱਚਿਆਂ ਨੂੰ ਖੜ ਖੜ ਕੇ ਦੁੱਧ ਚੰਘਾਉਂਦੀ ਆ, ਇੱਥੇ ਕੁੜੀ ਮੁੰਡੇ ਵਿੱਚ ਫਰਕ ਨਹੀਂ ਹੈ, ਸਾਨੂੰ ਸਬਕ ਸਿਖਾਉਂਦੀ ਆ।
ਜੀ। ਵਾਹ।
ਕੋਈ ਹੱਥ ਵੀ ਲਾਵੇ ਕਤੂਰਿਆਂ ਨੂੰ, ਉਹ ਗੱਲ ਨੂੰ ਸਿੱਧੀ ਆਉਂਦੀ ਆ।
ਆਹ।
ਇੱਥੇ ਮਾਂ ਦੇ ਘਰ ਕਿਤੇ ਧੀ ਜਾਂ ਪਿਓ ਝਾੜੀਆਂ ਵਿੱਚ ਸੁੱਟ ਆਉਂਦੀ ਆ।
ਓਏ ਹੋਏ ਹੋਏ।
ਇੱਕ ਹੱਥ ਨਹੀਂ ਲਾਉਣ ਦਿੰਦੀ ਕਤੂਰਿਆਂ ਨੂੰ, ਇੱਕ ਹੱਥੀਂ ਕਤਲ ਕਰਾਉਂਦੀ ਆ।
ਹੂੰ। ਵਾਹ।
ਇਉਂ ਕੁੱਤੇ ਚੰਗੇ ਬੰਦਿਆਂ ਤੋਂ ਮੈਨੂੰ ਗੱਲ ਸਮਝਣ ਆਉਂਦੀ ਆ।
ਹੂੰ।
ਮਤਲਬ ਕਿ ਜਾਨਵਰ ਵੀ ਇਨਸਾਨ ਨਾਲੋਂ ਚੰਗਾ ਹੈ, ਐਸੇ ਇਨਸਾਨ ਨਾਲੋਂ ਜਿਹੜਾ ਬੇਟੀ ਬੇਟੇ ਵਿੱਚ ਫਰਕ ਸਮਝਦਾ ਹੈ।
ਬਿਲਕੁਲ। ਹੂੰ।
ਮੰਨ ਲਓ ਨਾ ਇਸ ਤੋਂ ਵੱਡੀ ਉਦਾਹਰਨ ਤਾਂ ਨਹੀਂ ਨਾ ਕੋਈ ਹੋ ਸਕਦੀ। ਗੁਰੂ ਨਾਨਕ ਸਾਹਿਬ ਦੇ ਭੈਣ ਸਨ ਬੇਬੇ ਨਾਨਕੀ ਜੀ, ਭਾਈਆ ਜੈ ਰਾਮ ਜੀ, ਉਹਨਾਂ ਦੇ ਘਰ ਕੋਈ ਔਲਾਦ ਨਹੀਂ ਸੀ।
ਬਿਲਕੁਲ। ਹਾਂਜੀ। ਹਾਂ।
ਇਸ ਤੋਂ ਵੱਡੀ ਉਦਾਹਰਨ ਕੀ ਹੋ ਸਕਦੀ ਹੈ?
ਬਿਲਕੁਲ।
ਕੀ ਉਹਨਾਂ ਉਹ ਗੁਰੂ ਨਾਨਕ ਸਾਹਿਬ ਤੋਂ ਅਰਦਾਸ ਨਹੀਂ ਸੀ ਕਰਾ ਸਕਦੇ?
ਬਿਲਕੁਲ।
ਪਰ ਉਹ ਭਾਣੇ ਵਿੱਚ ਰਹੇ ਨੇ ਪਰਮੇਸ਼ਰ ਦੇ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ, ਹੁਕਮ ਰਜਾ ਦੇ ਵਿੱਚ ਚੱਲੇ ਨੇ।
ਹਾਂ। ਹਾਂ। ਹੂੰ। ਬਿਲਕੁਲ।
ਇਸ ਤੋਂ ਵੱਡੀ ਉਦਾਹਰਨ ਹੋਰ ਕੀ ਹੋ ਸਕਦੀ ਵੀ?
ਮਤਲਬ ਹੁਕਮ ਦੇ ਵਿੱਚ ਰਹਿਣਾ ਪੈਣਾ ਤੁਹਾਨੂੰ।
ਹੁਕਮ
ਧੀਆਂ ਧੀਆਂ ਤੇ ਪੁੱਤਰ 'ਚ ਕੋਈ ਫਰਕ ਨਹੀਂ।
ਧੀਆਂ ਪੁੱਤਰ ਵਿੱਚ ਵੀਰ ਜੀ ਫਰਕ ਸਮਝਣਾ ਨਹੀਂ ਚਾਹੀਦਾ। ਇਹ ਜਾਨਵਰ ਬਿਰਤੀ ਦੇ ਲੋਕ ਨੇ ਜਿਹੜੇ ਜਾਨਵਰਾਂ ਨਾਲੋਂ ਵੀ ਭੈੜੇ ਨੇ ਇਹ ਮਨੁੱਖ ਜਿਹੜੇ ਬੇਟੀ ਬੇਟੇ ਵਿੱਚ ਫਰਕ ਸਮਝਦੇ ਨੇ।
ਹੂੰ। ਹੂੰ। ਹੂੰ।
ਮੈਂ ਤੇ ਇੱਥੋਂ ਤੱਕ ਸਮਝਦਾ, ਕਿਉਂਕਿ ਜਾਨਵਰ ਆ ਹੁਣ ਮੱਝ ਆ, ਉਹਦੇ ਮੰਨ ਲਓ ਕੱਟੀ ਜਾਂ ਕੱਟਾ ਦਿੰਦੀ ਹੈ, ਉਹ ਮੱਝ ਕਦੀ ਉਹਦੇ ਨਾਲ ਵਿਤਕਰਾ ਨਹੀਂ ਕਰਦੀ ਵੀ ਕੱਟੀ ਦੇਤੀ ਆ ਤੇ ਉੱਤੇ ਪੈਰ ਰੱਖ ਕੇ ਉਹਨੂੰ ਮਾਰ ਦੇਵੇ, ਜਾਂ ਘੋੜੀ ਵਛੇਰੀ ਦੇਤੀ ਆ ਜਾਂ ਵਛੇਰਾ ਦੇਤਾ ਤੇ ਉਹ ਵਛੇਰੀ ਨੂੰ ਮਾਰ ਦਿੰਦੀ, ਵਛੇਰੇ ਨੂੰ ਪਾਲਦੀ ਆ, ਜਾਂ ਗਾਂ ਵੱਛੇ ਨੂੰ ਪਾਲਦੀ ਆ, ਵੱਛੀ ਕਦੀ ਹੋਇਆ ਉਹ ਬਰਾਬਰ ਦਾ ਪਿਆਰ ਕਰਦੇ।
ਜੀ ਬਿਲਕੁਲ। ਹੂੰ। ਹੂੰ। ਬਿਲਕੁਲ ਬਿਲਕੁਲ।
ਤੇ ਇੱਥੇ ਜੇ ਇੱਕ ਬੇਟੀ ਬਾਅਦ ਕਿਤੇ ਦੋ ਬੇਟੀਆਂ ਜੰਮ ਪੈਣ ਤੇ ਉਹਨਾਂ ਦਾ ਮੂੰਹ ਵੇਖਣ ਵਾਲਾ ਹੁੰਦਾ ਹੈ, ਐ ਗੋਡਿਆਂ 'ਚ ਸਿਰ ਸਿੱਟ ਹੋਇਆ ਹੁੰਦਾ।
ਇੱਦਾਂ ਹੀ ਹੈ। ਹੂੰ। ਥੋੜ੍ਹਾ ਜਿਹਾ ਹੁਣ ਆਪਾਂ ਪਖੰਡੀ ਲੋਕਾਂ ਲਈ ਵੀ ਆਈਏ ਵੀ ਪਖੰਡੀ ਲੋਕ ਇਸ ਤਰ੍ਹਾਂ ਦੇ ਪਖੰਡ ਕਰਕੇ ਕੀ ਦੱਸਣਾ ਚਾਹੁੰਦੇ ਲੋਕਾਂ ਨੂੰ ਵੀ ਜਾਂ ਤਾਂ ਫਿਰ ਤੁਸੀਂ ਗੁਰੂ ਦਾ ਬਾਣਾ ਲਾਹ ਦਿਓ।
ਹਾਂਜੀ ਜੀ।
ਕੁਝ ਘਰ ਤਾਂ ਇਹੋ ਜਿਹੇ ਵੀ ਹੈਗੇ ਜਿਹੜੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਰੱਖ ਕੇ ਤੇ ਕੰਮ ਫੇਰ ਉਹ ਰੱਖਾਂ ਧਾਗੇ ਦੇਣ ਵਾਲਾ ਹੀ।
ਹੂੰ
ਬਾਬਾ ਜੀ ਥੌਲਾ ਕਰ ਦਿੰਦੇ ਨੇ, ਬਾਬਾ ਜੀ ਡੰਗਰਾਂ ਨੂੰ ਦੁੱਧ ਨਹੀਂ ਦਿੰਦੇ, ਪੇੜਾ ਕਰ ਦਿੰਦੇ ਨੇ, ਬਾਬਾ ਜੀ ਜੇ ਕਿਸੇ ਬੱਚਾ ਬੁਖਾਰ ਉਹਦਾ ਉਹਦਾ ਥੌਲਾ ਪਾ ਦਿੰਦੇ ਨੇ। ਇਹ ਕਿੱਧਰ ਨੂੰ ਗੱਲਾਂ ਜਾ ਰਹੀਆਂ ਨੇ? ਗੁਰੂ ਸਾਹਿਬ ਇਸ ਚੀਜ਼ ਦੀ ਇਜਾਜ਼ਤ ਦਿੰਦੇ ਸਾਨੂੰ?
ਨਹੀਂ ਵੀਰ ਜੀ, ਗੁਰੂ ਸਾਹਿਬ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦੇ।
ਹੂੰ ਹੂੰ
ਮਹਾਰਾਜ ਕਹਿੰਦੇ ਓਟ ਪਰਮੇਸ਼ਰ ਦੀ ਰੱਖੋ, ਪਰ ਰੱਖਣੀ ਬਹੁਤ ਔਖੀ ਹੈ, ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ।
ਹੂੰ ਬਿਲਕੁਲ। ਹੂੰ
ਕਿਉਂਕਿ ਪਹਿਲੀ ਤੇ ਗੱਲ ਜੇ ਕੋਈ ਬਾਬਿਆਂ ਨੂੰ ਮੰਨਦਾ, ਉਹਦਾ ਬਾਬਿਆਂ ਤੋਂ ਤਾਂ ਉੱਠਣਾ ਬੜਾ ਔਖਾ।
ਹੂੰ ਬਿਲਕੁਲ।
ਨਹੀਂ, ਪਹਿਲਾਂ ਸ਼ੁਰੂਆਤ ਕਬਰਾਂ ਨੂੰ ਮੰਨਦੇ ਆ ਕਈ ਬੰਦੇ, ਉਹਨਾਂ ਦਾ ਕਬਰਾਂ ਤੋਂ ਤਾਂ ਉੱਠਣਾ, ਬਾਬਿਆਂ ਤੱਕ ਪਹੁੰਚ ਕਰਨੀ ਔਖੀ।
ਹੂੰ ਹੂੰ
ਜੇ ਬਾਬਿਆਂ ਤੱਕ ਹੋ ਗਈ, ਫਿਰ ਗੁਰੂ ਗ੍ਰੰਥ ਸਾਹਿਬ ਤੱਕ ਪਹੁੰਚ ਕਰਨੀ ਔਖੀ।
ਹੂੰ ਹੂੰ ਬਿਲਕੁਲ।
ਜੇ ਮੰਨ ਲਓ ਗੁਰੂ ਗ੍ਰੰਥ ਸਾਹਿਬ ਪੜ੍ਹ ਲਏ ਆਪਾਂ, ਬਾਅਦ ਵਿੱਚ ਪ੍ਰਮਾਤਮਾ ਤੱਕ ਪਹੁੰਚ ਕਰਨੀ ਔਖੀ।
ਹੂੰ ਹੂੰ
ਫਿਰ ਜੇ ਪ੍ਰਮਾਤਮਾ ਤੱਕ ਪਹੁੰਚ, ਬਾਅਦ ਪ੍ਰਮਾਤਮਾ ਤੋਂ ਮੰਗਣਾ ਔਖਾ, ਉਹਦੀ ਵੀ ਜਾਂਚ ਚਾਹੀਦੀ ਹੈ।
ਬਿਲਕੁਲ। ਜਾਂਚ ਹੋਣੀ ਚਾਹੀਦੀ ਹੈ।
ਇਸ ਤਰ੍ਹਾਂ ਸਟੈਪ ਬਾਏ ਸਟੈਪ ਨੇ। ਜਿਹੜੇ ਅਜੇ ਤੱਕ ਕਬਰਾਂ 'ਚ ਹੀ ਫਸੇ ਨੇ, ਉਹਨਾਂ ਦੀ ਕਿਸ ਤਰ੍ਹਾਂ ਆਸ ਰੱਖ ਸਕਦੇ ਵੀ ਉਹ ਪ੍ਰਮਾਤਮਾ ਤੱਕ ਪਹੁੰਚ ਜਾਣਗੇ?
ਹੂੰ ਬਿਲਕੁਲ ਬਿਲਕੁਲ।
ਤੂੰ ਮੇਰੋ ਮੇਹਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ।
ਹਾਂ ਹਾਂ, ਨਹੀਂ, ਸਵਾਲ ਇਹ ਸੀਗਾ ਵੀ ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਠੱਗੇ ਜਾਂਦੇ ਨੇ, ਕਿਉਂਕਿ ਸਾਹਮਣੇ ਤਾਂ ਆਪਾਂ ਇੱਕ ਕਮਰੇ 'ਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਵਾ, ਹਨਾ, ਪਰ ਬਾਹਰ ਆਪਾਂ ਦੂਸਰੇ ਕਮਰੇ ਦੇ ਵਿੱਚ ਨਾਲ ਬੈਠ ਕੇ ਅਸੀਂ ਗੱਦੀ ਵੀ ਲਾ ਰਹੇ ਹਾਂ, ਅਸੀਂ ਥੌਲੇ ਵੀ ਪਾ ਰਹੇ ਹਾਂ।
ਜੀ। ਹੂੰ
ਉਹਨਾਂ ਵਾਸਤੇ ਮੈਂ ਕਹਿ ਰਿਹਾ, ਉਹਨਾਂ ਦੀ ਪਛਾਣ ਕਿਵੇਂ ਕਰੀਏ? ਕਿਉਂਕਿ ਲੋਕ ਇਸੇ ਗੱਲ ਤੇ ਠੱਗੇ ਜਾਂਦੇ, ਨਹੀਂ ਜੀ ਉੱਥੇ ਤਾਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਹੋਇਆ ਵਾ, ਉੱਥੇ ਕੋਈ ਪਖੰਡ ਨਹੀਂ ਹੋ ਰਿਹਾ।
ਉਹਦੇ ਵੀਰ ਜੀ ਉਹਨਾਂ ਨੇ ਮਤਲਬ ਕਿ ਜਿਸ ਤਰ੍ਹਾਂ ਆਪਾਂ ਗੱਲ ਕਰਕੇ ਹਟੇ ਵੀ ਉਹ ਤੇ ਉਹਨਾਂ ਦਾ ਤਰੀਕਾ ਨਾ ਇੱਕ, ਉਹਦੇ ਜਰੀਆ ਬਣਾਇਆ ਉਹਨਾਂ ਮਹਾਰਾਜ ਨੂੰ ਵਿੱਚ, ਉਹਨਾਂ ਲੋਕਾਂ ਲਈ ਕੋਈ ਅਹਿਮੀਅਤ ਨਹੀਂ ਰੱਖਦੇ।
ਹੂੰ ਹਾਂ ਬਿਲਕੁਲ।
ਤੇ ਬਹੁਤੇ ਥਾਵਾਂ ਤੇ ਵੇਖ ਲਿਓ ਤੁਸੀਂ, ਮਹਾਰਾਜ ਦੇ ਨਾਲੋਂ ਜ਼ਿਆਦਾ ਸਤਿਕਾਰ ਲੋਕ ਉਹਨਾਂ ਗੱਦੀਆਂ ਵਾਲਿਆਂ ਦਾ ਕਰਦੇ ਨੇ।
ਹੂੰ ਹੂੰ ਬਿਲਕੁਲ ਸਹੀ ਗੱਲ।
ਓਨੀ ਭੀੜ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਲਾਗੇ ਨਹੀਂ ਦੇਖੋਗੇ ਬੈਠਣ ਵਾਲੀ ਸੰਗਤ ਜਾਂ ਸਮਝਣ ਵਾਲੀ ਸੰਗਤ, ਜਿੰਨੀ ਉਹ ਗੱਦੀ ਵਾਲੇ ਸ਼ਖਸ ਦੇ ਲਾਗੇ ਵੇਖਣ ਜਾਵੇਗਾ।
ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਸੋ ਇਹ ਇਹ ਬਹੁਤ ਬੁਰੀ ਗੱਲ ਹੈ। ਇਹ ਬਹੁਤ ਇੱਕ ਕਹਿ ਲਈਏ ਆਪਾਂ ਵੀ ਲੋਕਾਂ ਨਾਲ ਵੀ ਧੱਕਾ, ਲੋਕ ਵੀ ਜਿਹੜੇ ਮੂਰਖ ਬਣ ਰਹੇ ਨੇ,
ਧਰਮ ਦੇ ਨਾਂ ਤੇ ਠੱਗੀ ਮਾਰੀ ਜਾ ਰਹੀ ਹੈ।
ਠੱਗੀ ਮਾਰੀ ਜਾ ਰਹੀ।
ਇਹਦਾ ਹੱਲ ਕੀ ਹੋਊਗਾ?
ਇਹਦਾ ਹੱਲ ਵੀਰ ਜੀ ਇਹ ਆ ਵੀ ਸਾਨੂੰ ਜਿਵੇਂ ਉਹਨਾਂ ਦੇ ਮਹਾਰਾਜ ਜਿਹੜਾ ਉਪਦੇਸ਼ ਦੇ ਕੇ ਗਏ ਨੇ, ਉਹਦੇ ਵੱਲ ਧਿਆਨ ਕਰਨਾ ਪਊਗਾ, ਉਹਨੂੰ ਸਮਝਣਾ ਪਊਗਾ, ਉਹਨੂੰ ਵਿਚਾਰਨਾ ਪਊਗਾ, ਉਹ 'ਤੇ ਚੱਲਣਾ ਪਊਗਾ, ਫਿਰ ਜਾ ਕੇ ਸਾਡਾ ਜਿਹੜਾ।
ਹੂੰ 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 ਹੂੰ।